ਮੈਂ ਸਰਵਣ ਸਿੰਘ ਲਾਡੀ, ਪਿੰਡ ਹਰਦੁਰਾ ਖੁਰਦ, ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਂ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਆ। ਉਸ ਮਿਹਨਤ ਦਾ ਪਾਰਟੀ ਨੇ ਮੇਰਾ ਮੁੱਲ ਪਾਇਆ ਵਾ। ਮੈਂ ਆਪਣੇ ਸਰਦਾਰ ਚਰਨ ਸਿੰਘ ਖਾਲਸਾ ਜੀ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਜੋ ਸਾਡੇ ਹਲਕੇ ਦੇ ਇੰਚਾਰਜ ਨੇ, ਉਹਨਾਂ ਨੇ ਮੈਨੂੰ ਅੱਜ ਮਾਣ ਬਖਸ਼ਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਪਿੰਡ ਦਾ ਸਰਪੰਚ ਚੁਣਿਆ ਗਿਆ ਸਰਬਸੰਮਤੀ ਦੇ ਨਾਲ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਦੀ ਪਿੰਡ ਵਾਲਿਆਂ ਦਾ, ਸਾਰੇ ਭੈਣ ਭਰਾਵਾਂ ਨੇ ਬਹੁਤ ਸਾਡਾ ਸਾਥ ਦਿੱਤਾ ਵੀ, ਔਰ ਭਾਜੀ ਖਾਲਸੇ ਦਾ ਵੀ ਧੰਨਵਾਦ ਕਰਦੀ ਹਾਂ, ਭਾਈ ਗੁਰਦੀਪ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਸਾਨੂੰ ਇਸ ਯੋਗ ਸਮਝਿਆ ਤੇ ਸਾਨੂੰ ਇਸ ਕੰਮ ਦਿੱਤਾ।
ਬਹੁਤ ਬਹੁਤ ਧੰਨਵਾਦ ਮੀਡੀਆ ਦਾ ਜਿਹੜੇ ਇੱਥੇ ਪਹੁੰਚੇ ਹੋ। ਬਾਕੀ ਸਾਡੇ ਬਹੁਤ ਹੀ ਪੁਰਾਣੇ ਵਲੰਟੀਅਰ ਸੀਗੇ ਸਰਵਣ ਸਿੰਘ ਜੀ, ਅੱਜ ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਵਾ ਸਾਡੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ, ਔਰ ਉਹਨਾਂ ਦੀ ਵਾਈਫ ਜਿਹੜੀ ਹੈ ਜੋਤੀ, ਉਹ ਅੱਜ ਸਰਪੰਚ ਚੁਣੀ ਗਈ ਹੈ। ਸੋ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਔਰ ਆਮ ਆਦਮੀ ਪਾਰਟੀ ਨੂੰ ਸਾਰੀ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਵਲੰਟੀਅਰ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਪਾਰਟੀ ਵਾਸਤੇ ਕੰਮ ਕਰਦੇ ਆ ਰਹੇ ਆ, ਉਹਨਾਂ ਨੂੰ ਸਰਪੰਚ ਬਣਾਇਆ ਜਾ ਰਿਹਾ।
ਖਾਲਸਾ ਜੀ, ਅੱਜ ਆਪ ਕਾਂਗਰਸ ਵੱਲੋਂ ਦੂਜਾ ਧਰਨੇ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਨੂੰ ਜਿਹੜੇ ਕਾਗਜ਼ ਨਹੀਂ ਪੂਰੇ ਹੋ ਰਹੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਕਾਗਜ਼ ਸਾਰਿਆਂ ਵਾਸਤੇ ਪੂਰੇ ਹੀ ਨੇ। ਉਹਨਾਂ ਨੂੰ ਪਤਾ ਵਾ ਵੀ ਕਾਗਜ਼ ਜਿਹੜੇ ਕਿੱਦਾਂ ਪੂਰੇ ਹੁੰਦੇ ਆ, ਸਭ ਕੁਝ ਪਤਾ ਉਹਨਾਂ ਨੂੰ, ਕਹਿਣ ਦੀ ਲੋੜ ਨਹੀਂ, ਆਪਾਂ ਉਹ ਕਹਿਣਾ ਨਹੀਂ ਚਾਹੁੰਦੇ। ਅਸੀਂ ਬਦਲਾਅ ਵਾਸਤੇ ਆਏ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਆ ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਕਦੇ ਪੁੱਛਿਆ ਨਹੀਂ ਗਿਆ। ਉਹਨਾਂ ਲੋਕਾਂ ਨੇ ਪਾਰਟੀ ਦੀ ਮਦਦ ਕੀਤੀ। ਕੋਈ ਗਰੀਬ ਲੋਕ ਹੀ ਆਮ ਆਦਮੀ ਪਾਰਟੀ ਨਾਲ ਜੁੜੇ ਸੀਗੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਹੈ ਤੇ ਅੱਜ ਉਹਨਾਂ ਲੋਕਾਂ ਨੂੰ ਹੀ ਸਰਪੰਚ ਬਣਾ ਰਹੇ ਆਪਾਂ।
ਮੈਂ ਸਰਵਣ ਸਿੰਘ ਲਾਡੀ, ਪਿੰਡ ਹਰਦੁਰਾ ਖੁਰਦ, ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਂ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਆ। ਉਸ ਮਿਹਨਤ ਦਾ ਪਾਰਟੀ ਨੇ ਮੇਰਾ ਮੁੱਲ ਪਾਇਆ ਵਾ। ਮੈਂ ਆਪਣੇ ਸਰਦਾਰ ਚਰਨ ਸਿੰਘ ਖਾਲਸਾ ਜੀ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਜੋ ਸਾਡੇ ਹਲਕੇ ਦੇ ਇੰਚਾਰਜ ਨੇ, ਉਹਨਾਂ ਨੇ ਮੈਨੂੰ ਅੱਜ ਮਾਣ ਬਖਸ਼ਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਪਿੰਡ ਦਾ ਸਰਪੰਚ ਚੁਣਿਆ ਗਿਆ ਸਰਬਸੰਮਤੀ ਦੇ ਨਾਲ, ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਦੀ ਪਿੰਡ ਵਾਲਿਆਂ ਦਾ, ਸਾਰੇ ਭੈਣ ਭਰਾਵਾਂ ਨੇ ਬਹੁਤ ਸਾਡਾ ਸਾਥ ਦਿੱਤਾ ਵੀ, ਔਰ ਭਾਜੀ ਖਾਲਸੇ ਦਾ ਵੀ ਧੰਨਵਾਦ ਕਰਦੀ ਹਾਂ, ਭਾਈ ਗੁਰਦੀਪ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਸਾਨੂੰ ਇਸ ਯੋਗ ਸਮਝਿਆ ਤੇ ਸਾਨੂੰ ਇਸ ਕੰਮ ਦਿੱਤਾ।
ਬਹੁਤ ਬਹੁਤ ਧੰਨਵਾਦ ਮੀਡੀਆ ਦਾ ਜਿਹੜੇ ਇੱਥੇ ਪਹੁੰਚੇ ਹੋ। ਬਾਕੀ ਸਾਡੇ ਬਹੁਤ ਹੀ ਪੁਰਾਣੇ ਵਲੰਟੀਅਰ ਸੀਗੇ ਸਰਵਣ ਸਿੰਘ ਜੀ, ਅੱਜ ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਵਾ ਸਾਡੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ, ਔਰ ਉਹਨਾਂ ਦੀ ਵਾਈਫ ਜਿਹੜੀ ਹੈ ਜੋਤੀ, ਉਹ ਅੱਜ ਸਰਪੰਚ ਚੁਣੀ ਗਈ ਹੈ। ਸੋ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਔਰ ਆਮ ਆਦਮੀ ਪਾਰਟੀ ਨੂੰ ਸਾਰੀ ਨੂੰ ਵਧਾਈ ਦੇਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਵਲੰਟੀਅਰ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਪਾਰਟੀ ਵਾਸਤੇ ਕੰਮ ਕਰਦੇ ਆ ਰਹੇ ਆ, ਉਹਨਾਂ ਨੂੰ ਸਰਪੰਚ ਬਣਾਇਆ ਜਾ ਰਿਹਾ।
ਖਾਲਸਾ ਜੀ, ਅੱਜ ਆਪ ਕਾਂਗਰਸ ਵੱਲੋਂ ਦੂਜਾ ਧਰਨੇ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਨੂੰ ਜਿਹੜੇ ਕਾਗਜ਼ ਨਹੀਂ ਪੂਰੇ ਹੋ ਰਹੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਕਾਗਜ਼ ਸਾਰਿਆਂ ਵਾਸਤੇ ਪੂਰੇ ਹੀ ਨੇ। ਉਹਨਾਂ ਨੂੰ ਵੀ ਪਤਾ ਵਾ ਵੀ ਕਾਗਜ਼ ਜਿਹੜੇ ਕਿੱਦਾਂ ਪੂਰੇ ਹੁੰਦੇ ਆ, ਸਭ ਕੁਝ ਪਤਾ ਉਹਨਾਂ ਨੂੰ, ਕਹਿਣ ਦੀ ਲੋੜ ਨਹੀਂ, ਆਪਾਂ ਉਹ ਕਹਿਣਾ ਨਹੀਂ ਚਾਹੁੰਦੇ। ਅਸੀਂ ਬਦਲਾਅ ਵਾਸਤੇ ਆਏ ਆ ਤੇ ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਆ ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਕਦੇ ਪੁੱਛਿਆ ਨਹੀਂ ਗਿਆ। ਉਹਨਾਂ ਲੋਕਾਂ ਨੇ ਪਾਰਟੀ ਦੀ ਮਦਦ ਕੀਤੀ। ਕੋਈ ਗਰੀਬ ਲੋਕ ਹੀ ਆਮ ਆਦਮੀ ਪਾਰਟੀ ਨਾਲ ਜੁੜੇ ਸੀਗੇ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਹੈ ਤੇ ਅੱਜ ਉਹਨਾਂ ਲੋਕਾਂ ਨੂੰ ਹੀ ਸਰਪੰਚ ਬਣਾ ਰਹੇ ਆ ਆਪਾਂ।